ਆਓ ਅੱਜ ਗੱਲ ਕਰਦੇ ਹਾਂ ਆਪਾਂ ਘੱਗਰ ਦਰਿਆ ਦੀ, ਜਿਸ ਦੀ ਹਰ ਪਾਸੇ ਚਿੰਤਾ ਲੱਗੀ ਹੋਈ ਹੈ। ਘੱਗਰ, ਜਿਸ ਨੂੰ ਕਿ ਬਰਸਾਤੀ ਨਾਲਾ ਵੀ ਕਿਹਾ ਜਾਂਦਾ ਹੈ, ਇਹ ਹਿਮਾਚਲ ਦੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਨਿਕਲਦੀ ਹੋਈ ਡੇਰਾਬੱਸੀ, ਰਾਜਪੁਰਾ, ਪਟਿਆਲਾ, ਸਮਾਣਾ, ਸ਼ੁਤਰਾਣਾ ਦੇ ਜ਼ਿਲ੍ਹਾ ਸੰਗਰੂਰ ਦੇ ਖਨੌਰੀ, ਮੂਨਕ ਦੇ ਵਿੱਚੋਂ ਲੰਘਦੀ ਹੋਈ ਹਰਿਆਣਾ ਤੇ ਫਿਰ ਪੰਜਾਬ ਦਾ ਏਰੀਆ ਕੁਝ ਸਰਦੂਲਗੜ੍ਹ ਏਰੀਆ ਵਿੱਚ ਲੰਘਦੀ ਹੋਈ ਅੱਗੇ ਫਿਰ ਰਾਜਸਥਾਨ ਤੱਕ ਇਹ ਆਪਣਾ ਸਫ਼ਰ ਤੈਅ ਕਰਦੀ ਹੈ। ਇਸ ਬਰਸਾਤੀ ਨਾਲੇ ਨਾਲੇ ਨੂੰ ਘੱਗਰ ਦੇ ਅੰਦਰ ਕੁਝ ਹੋਰ ਛੋਟੀਆਂ-ਛੋਟੀਆਂ ਬਰਸਾਤੀ ਨਾਲੇ ਵੀ ਡਿੱਗਦੇ ਹਨ, ਜਿਵੇਂ ਕਿ ਟਾਂਗਰੀ, ਮਾਰਕੰਡਾ, ਸਰਨਾਲੀ, ਚੰਬੂ ਨਾਲ ਨਾਮ ਦੇ ਨਾਲ ਜਾਣੇ ਜਾਂਦੇ ਨੇ, ਉਹ ਇਹਦੇ ਵਿੱਚ ਆ ਕੇ ਡਿੱਗਦੇ ਨੇ, ਜੋ ਕਿ ਇਹ ਘੱਗਰ ਆਪਣਾ ਖਤਰਨਾਕ ਰੂਪ ਧਾਰਦੇ ਹੋਏ ਹਰ ਸਾਲ ਹਜ਼ਾਰਾਂ ਏਕੜ ਫਸਲ, ਪਸ਼ੂ ਅਤੇ ਬੰਦਿਆਂ ਦਾ ਨੁਕਸਾਨ ਕਰਦੀ ਹੈ। ਖਨੌਰੀ ਤੋਂ ਮਕਰੌੜ ਸਾਹਿਬ ਤੱਕ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਦੋਨੇ ਪਾਸੇ ਉੱਚੇ ਉੱਚੇ ਬੰਨ੍ਹ ਤਾਂ ਜ਼ਰੂਰ ਲਗਾਏ ਗਏ ਹਨ, ਪਰੰਤੂ ਮਕਰੌੜ ਸਾਹਿਬ ਤੋਂ ਹਰਿਆਣਾ ਦੀ ਹੱਦ ਤੱਕ ਇਹ ਘੱਗਰ ਚੌੜਾ ਕਰਨ ਨੂੰ ਲੈ ਕੇ ਹਰਿਆਣਾ ਸਰਕਾਰ ਵੱਲੋਂ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ 'ਚ ਪਾਇਆ, ਜੋ ਕਿ ਲੰਬਿਤ ਪਿਆ ਹੈ, ਕਿਉਂਕਿ ਇੰਟਰ ਸਟੇਟ ਮਸਲਾ ਹੋਣ ਦੇ ਨਾਲ ਖਨੌਰੀ ਤੋਂ ਮੂਨਕ ਤੱਕ, ਜਾਖਲ ਤੱਕ ਹਜ਼ਾਰਾਂ ਏਕੜ ਫਸਲ ਫਸਲਾਂ ਦਾ ਨੁਕਸਾਨ ਹੁੰਦਾ ਨਜ਼ਰ ਆਉਂਦਾ ਹੈ। ਇੱਥੇ ਹੀ ਰਾਜਨੀਤਿਕ ਪਾਰਟੀਆਂ ਸਮੇਂ-ਸਮੇਂ ਤੇ ਆਪਣੀਆਂ ਰੋਟੀਆਂ ਸੇਕਣ ਤੋਂ ਸਿਵਾਏ ਕੋਈ ਵੀ ਸਥਾਈ ਹੱਲ ਹੁਣ ਤੱਕ ਨਹੀਂ ਕੱਢ ਸਕੀ ਹਨ, ਕਿਉਂਕਿ ਹਰ ਇੱਕ ਪਾਰਟੀ ਦਾਅਵਾ ਕਰਦੀ ਹੈ ਕਿ ਅਸੀਂ ਇਹਦਾ ਸਥਾਈ ਹੱਲ ਕੱਢਾਂਗੇ, ਪਰੰਤੂ ਵੋਟਾਂ ਤੋਂ ਬਾਅਦ ਕੋਈ ਵੀ ਇਸਦਾ ਸਥਾਈ ਹੱਲ ਨਹੀਂ ਨਿਕਲਦਾ ਨਜ਼ਰ ਆਉਂਦਾ ਹੈਗਾ। ਜਿਵੇਂ ਕਿ ਹੁਣ ਵੀ ਇਹ ਉਸੇ ਤਰ੍ਹਾਂ ਮਾਰ ਝੱਲਦਾ ਆਇਆ ਹੈ, ਜਿਵੇਂ ਕਿ ਪਿਛਲੇ ਸਮਿਆਂ ਦੇ ਅੰਦਰ ਇਹਨੂੰ ਮਾਰ ਪੈਂਦੀ ਸੀ, ਕਿਉਂਕਿ ਹਜ਼ਾਰਾਂ ਏਕੜ ਫਸਲ ਜੋ ਕਿਸਾਨਾਂ ਦੀਆਂ ਪੁੱਤਾਂ ਦੇ ਵਾਂਗ ਪਾਲੀਆਂ ਹੋਈਆਂ, ਉਹ ਬਰਬਾਦ ਹੋ ਜਾਂਦੀਆਂ ਨੇ, ਪਰੰਤੂ ਸਰਕਾਰਾਂ ਵੱਲੋਂ ਜੋ ਮੁਆਵਜ਼ਾ ਮਿਲਦਾ ਹੈ, ਉਹ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਸਾਬਤ ਹੁੰਦੀ ਹੈ। ਤਾਂ ਸਾਥੀਓ, ਇਹਦਾ ਅੱਜ ਤੱਕ ਕੋਈ ਵੀ ਸਥਾਈ ਹੱਲ ਨਹੀਂ ਨਿਕਲ ਸਕਿਆ। ਉੱਥੇ ਹੀ ਜਦੋਂ ਇਸ ਹੜ੍ਹਾਂ ਹੜ੍ਹ ਆਉਂਦੇ ਨੇ ਇਸ ਇਲਾਕੇ ਵਿੱਚ, ਤਾਂ ਪੰਜਾਬ ਦੇ ਲੋਕ ਇਸ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਜ਼ਰੂਰ ਖੜ੍ਹਦੇ ਨੇ। ਜਿਵੇਂ ਕਿ ਤੁਸੀਂ ਹੁਣ ਵੀ ਹਾਲਾਤ ਦੇਖ ਰਹੇ ਹੋ ਕਿ ਪੰਜਾਬ ਦੇ ਅੰਦਰ ਚੌਦਾਂ ਸੌ ਪਿੰਡ ਪਾਣੀ ਦੀ ਮਾਰ 'ਚ ਆ ਗਏ ਨੇ। ਪੰਜਾਬ ਅੱਜ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਿਆ ਹੈ। ਲੰਗਰ, ਪਸ ਪਸ਼ੂਆਂ ਵਾਸਤੇ ਚਾਰਾ, ਦਵਾਈਆਂ, ਮੈਡੀਕਲ, ਹਰ ਤਰ੍ਹਾਂ ਦੀ ਜੋ ਵੀ ਸੁਵਿਧਾ ਹੈ ਪਿੰਡਾਂ ਦੇ ਵਿੱਚ ਇਕੱਠਾ ਕਰ ਕਰਕੇ ਜਾ ਰਿਹਾ ਹੈਗਾ। ਇਹ ਇੱਕ ਪੰਜਾਬੀਆਂ ਦੀ ਇੱਕ ਆਨ ਔਰ ਸ਼ਾਨ ਦੇ ਵਾਸਤੇ ਇੱਕ ਗੱਲ ਕਹੀ ਗਈ ਹੈ ਕਿ ਜੋ ਪੰਜਾਬ ਦੇ ਲੋਕ ਨੇ ਉਹ ਕਿਸੇ ਵੀ ਮੁਸੀਬਤ ਨੂੰ ਝੱਲਣ ਵਾਸਤੇ ਹਮੇਸ਼ਾ ਹੀ ਤਿਆਰ ਰਹਿੰਦੇ ਹਨ ਔਰ ਇਸ ਮੁਸੀਬਤ ਨੂੰ ਝੱਲਣ ਵਾਸਤੇ ਰਲ ਮਿਲ ਕੇ ਭਾਵੇਂ ਉਹ ਕਿਸੇ ਵੀ ਧਾਰਮਿਕ ਅਦਾਰੇ ਨਾਲ ਜਾਂ ਕਿਸੇ ਵੀ ਮਜ਼ਹਬ ਦੇ ਨਾਲ ਜੁੜਿਆ ਹੈ, ਪਰੰਤੂ ਬਿਨਾਂ ਕਿਸੇ ਮਤਭੇਦ ਤੋਂ ਹਰ ਇੱਕ ਦੀ ਪੰਜਾਬੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਵੀ ਦੇਖਿਆ ਹੋਣਾ ਕਿ ਹਜ਼ਾਰਾਂ ਏਕੜ, ਹਜ਼ਾਰਾਂ ਪਿੰਡਾਂ ਦੇ ਵਿੱਚ ਜਿਵੇਂ ਜਿਵੇਂ ਪਤਾ ਲੱਗਦਾ ਜਿੱਥੇ ਕੋਈ ਆਫਤ ਆਈ ਹੋਈ ਹੈ, ਬਿਨਾਂ ਕਿਸੇ ਮਤਭੇਦ ਤੋਂ ਉੱਥੇ ਉੱਥੇ ਹਰ ਜ਼ਰੂਰਤਮੰਦ ਲੋਕਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਤਾਂ ਲੋਕਾਂ ਵੱਲੋਂ ਹੁਣ ਬੇਨਤੀ ਕੀਤੀ ਜਾ ਰਹੀ ਹੈ ਕਿ ਸਾਨੂੰ ਲੰਗਰਾਂ ਦੀ ਲੋੜ ਨਹੀਂ ਹੈ, ਸਾਨੂੰ ਜਿਵੇਂ ਕਿ ਦਵਾਈਆਂ ਅਤੇ ਡੰਗਰਾਂ ਦੇ ਚਾਰੇ ਵਾਸਤੇ ਜਾਂ ਡੰਗਰਾਂ ਜਿਵੇਂ ਕਈ ਕਈ ਦਿਨਾਂ ਦੇ ਹੁਣ ਡੰਗਰ ਪਾਣੀ ਦੇ ਵਿੱਚ ਖੜ੍ਹੇ ਹੋਏ ਨੇ, ਉਹਨਾਂ ਵਾਸਤੇ ਦਵਾਈਆਂ ਦੀ ਲੋੜ ਹੈ ਕਿਉਂਕਿ ਉਹਨਾਂ ਦੇ ਪੈਰ ਗਲਣੇ ਸ਼ੁਰੂ ਹੋ ਗਏ। ਔਰ ਇੱਕ ਸਮੱਸਿਆ ਹੋਰ ਆ ਰਹੀ ਹੈ ਕਿ ਜਿਵੇਂ ਕਿ ਲੇਡੀਜ਼ ਵਾਸਤੇ ਸੈਨੇਟਰੀ ਪੈਡ ਜਾਂ ਬੱਚਿਆਂ ਵਾਸਤੇ ਡਾਇਪਰ, ਦਵਾਈਆਂ, ਮੈਡੀਕਲ, ਇਸ ਤਰ੍ਹਾਂ ਦੀਆਂ ਅਤੀ ਜ਼ਰੂਰੀ ਲੋੜਾਂ ਨੇ। ਅਤੇ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਇਹ ਜਿਹੜੀ ਹਰ ਰੋਜ਼ ਦੀ ਲੋੜ ਹੈ ਉਹਨਾਂ ਲੋਕਾਂ ਨੂੰ, ਤਾਂ ਇਹ ਚੀਜ਼ਾਂ ਪਹੁੰਚਾਉਣੀਆਂ ਜ਼ਰੂਰੀ ਨੇ। ਜਿੱਥੋਂ ਤੱਕ ਹੋ ਸਕੇ ਕਿ ਤੁਸੀਂ ਲੰਗਰ ਨੂੰ ਘਟਾ ਕੇ ਔਰ ਇਸ ਤਰ੍ਹਾਂ ਦੀ ਮੈਡੀਕਲ ਦਵਾਈਆਂ ਜਾਂ ਹੋਰ ਜੋ ਵੀ ਡੰਗਰਾਂ ਵਾਸਤੇ ਇਹ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਧੰਨਵਾਦ।